Hello, sat sri akal ji. Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਆਪਣੇ ਘਰਾਂ ਵਿੱਚ ਤੇ ਤੰਦਰੁਸਤ ਹੋਵੋਗੇ। ਲਓ ਜੀ, ਅੱਜ ਤੁਹਾਡੇ ਨਾਲ ਇੱਕ ਅਜਿਹਾ ਵੀਡੀਓ ਸ਼ੇਅਰ ਕਰਦੇ ਹਾਂ ਜੋ ਕਿ ਤੁਹਾਡੀ ਕਾਫੀ ਟਾਈਮ ਤੋਂ ਪੇਟ ਦੇ ਅੰਦਰ ਜਮੀ ਗੰਦਗੀ ਨੂੰ, ਜੋ ਕਿ ਅੰਤਾਂ ਦੇ ਵਿੱਚ ਤੁਹਾਡੇ ਨਾੜਾਂ ਦੇ ਵਿੱਚ ਜੰਮੀ ਹੋਈ ਗੰਦਗੀ ਹੈ ਨਾ, ਪਰਤਾਂ ਲੇਅਰ ਤੇ ਲੇਅਰ ਬਣਦੀ ਜਾਂਦੀ ਹੈ, ਨਹੀਂ ਪੇਟ ਤੁਹਾਡਾ ਸਾਫ਼ ਹੁੰਦਾ ਹੈ ਨਾ, ਗੈ ਗੈਸ ਅਫਾਰਾ, ਜਿਵੇਂ ਕਿ ਤੁਹਾਡਾ ਪੇਟ ਆ ਜਿਹੜਾ belly fat ਹੋ ਜਾਂਦਾ ਹਨਾ, ਕਾਫੀ ਜ਼ਿਆਦਾ ਪੇਟ ਫੁੱਲਿਆ ਫੁੱਲਿਆ ਰਹਿੰਦਾ ਗਾ ਤੇ ਮਤਲਬ ਸਾਹ ਆਉਣ ਦੇ ਵਿੱਚ ਦਿੱਕਤ ਆਉਂਦੀ ਹੈ, ਤੁਰਨ ਫਿਰਨ ਦੇ ਵਿੱਚ ਦਿੱਕਤ ਆਉਂਦੀ ਹੈ ਹਨਾ, ਬਹੁਤ ਜ਼ਿਆਦਾ ਤਕਲੀਫ ਹੁੰਦੀ ਹੈ ਜਦੋਂ ਪੇਟ ਆਪਣਾ ਵੱਧ ਜਾਂਦਾ। ਠੀਕ ਆ ਜੀ, ਆਪਾਂ ਨੂੰ ਬਹੁਤ ਜ਼ਿਆਦਾ ਕਬਜ਼ੀ ਰਹਿੰਦੀ ਆ। ਅੱਜ ਕੱਲ੍ਹ ਆਮ ਪ੍ਰੋਬਲਮ ਹੋ ਗਈ ਕਬਜ਼ੀ ਦੀ, ਬਹੁਤ ਵੱਡੀ ਪ੍ਰੋਬਲਮ ਆ ਇਹ ਕਬਜ਼ੀ ਜਿਹੜੀ ਬਹੁਤ ਬਿਮਾਰੀਆਂ ਨੂੰ ਮਤਲਬ ਸੱਦਾ ਦਿੰਦੀ ਹੈਗੀ ਹੈ ਨਾ। ਮੈਨੂੰ ਖੁਦ ਨੂੰ ਇਹ ਪ੍ਰੋਬਲਮ ਹੋਈ ਹੋਈ ਹੈਗੀ। ਜਿਵੇਂ ਮੈਂ ਕੋਈ ਮੈਨੂੰ ਉੱਦਾਂ ਪ੍ਰੋਬਲਮ ਨਹੀਂ ਹੁੰਦੀ, ਉੱਦਾਂ ਮੈਂ ਬਿਲਕੁਲ ਠੀਕ ਠਾਕ ਰਹਿੰਦੀ ਹਾਂ। ਜਦੋਂ ਮੈਂ ਕੋਈ ਵੀ ਗੋਲੀ ਖਾ ਲਵਾਂ ਜਾਂ ਕੋਈ ਕੈਪਸੂਲ ਵਗੈਰਾ, ਮਤਲਬ ਕੋਈ ਵੀ ਟੈਬਲੇਟਸ ਵਗੈਰਾ ਲੈ ਲਵਾਂ, ਉਦੋਂ ਮੈਨੂੰ ਕਬਜ਼ੀ ਦੀ ਪ੍ਰੋਬਲਮ ਹੁੰਦੀ ਹੈ। ਪਤਾ ਨਹੀਂ ਕਿਉਂ ਮੈਨੂੰ ਦੋ ਸਾਲਾਂ ਤੋਂ ਇਹ ਪ੍ਰੋਬਲਮ ਹੋਣ ਲੱਗ ਗਈ, ਤਾਂ ਕਰਕੇ ਹੀ ਮੈਂ ਕੋਈ ਵੀ ਜਿਹੜੀ ਦਵਾਈ ਆ ਨਹੀਂ ਖਾਂਦੀ। ਪਰ ਜਿਵੇਂ ਕਿ ਹੁਣ ਤੁਹਾਨੂੰ ਪਤਾ ਹੀ ਹੈ, ਮੈਨੂੰ ਸੀ ਆਰ ਪੀ ਜਿਹੜੇ ਮੇਰੇ ਵਧੇ ਹੋਏ ਨੇ, ਈ ਐਸ ਆਰ ਹਨਾ, ਉਹ ਵਧੇ ਹੋਏ ਨੇਗੇ, ਉਹਦੇ ਕਰਕੇ ਮੈਨੂੰ ਕੈਪਸੂਲ ਜਿਹੜੇ ਖਾਣੇ ਪੈਂਦੇ ਨੇ। ਮੈਂ ਤੁਹਾਨੂੰ ਦਿਖਾ ਵੀ ਦਿੰਦੀ ਹਾਂ, ਇੱਥੇ ਪਏ ਹੋਣਗੇ। ਖੁਰਾਕ ਜਿਹੜੀ ਰਹਿ ਗਈ, ਇੱਕ ਖੁਰਾਕ ਹੀ ਰਹਿ ਗਈ, ਇੱਕ ਕੈਪਸੂਲ ਰਹਿ ਗਿਆ। ਆਹ ਦੇਖੋ, ਮੈਂ ਖਾ ਰਹੀ ਹਾਂ ਤੇ ਇੱਕ ਪਹਿਲੇ ਦਿਨ ਖਾਧਾ, ਉਹਦੇ ਨਾਲ ਮੈਨੂੰ ਠੀਕ ਲੱਗਿਆ, ਕੋਈ ਕਬਜ਼ੀ ਦੀ ਪ੍ਰੋਬਲਮ ਨਹੀਂ ਹੋਈ। ਦੂਸਰੇ ਦਿਨ ਤੋਂ ਮੈਨੂੰ ਜਿਹੜੀ ਕਬਜ਼ੀ ਦੀ ਪ੍ਰੋਬਲਮ ਸ਼ੁਰੂ ਹੋ ਗਈ ਤੇ ਮੇਰਾ ਪੇਟ ਆ ਜਿਹੜਾ ਉਹ ਕਾਫੀ ਫੁੱਲਿਆ ਫੁੱਲਿਆ ਰਹਿਣ ਲੱਗ ਗਿਆ। ਤੇ ਜਿਹੜੀ ਇਹ ਕਬਜ਼ੀ ਹੁੰਦੀ ਹੈ ਖਾਸ ਕਰਕੇ ਮਤਲਬ ਹੈ ਤਾਂ ਇਹ ਕਾਫੀ ਦੇਖੋ ਬਿਮਾਰੀਆਂ ਨੂੰ ਸੱਦਾ ਦਿੰਦੀ ਹੈ। ਜਿਹੜੀ ਫੇਸ ਤੇ ਇਹਦੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਫੇਸ ਕਾਲਾ ਹੋਣ ਲੱਗ ਜਾਂਦਾ ਇਹਦੇ ਨਾਲ ਜਿਹੜੀ ਕਬਜ਼ੀ ਹੁੰਦੀ ਆ। ਜਦੋਂ ਆਪਾਂ ਨੂੰ ਕਬਜ਼ੀ ਹੁੰਦੀ ਹੈ ਨਾ, ਫੇਸ ਕਾਲਾ ਹੋਣ ਲੱਗ ਜਾਂਦਾ। ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਇਹ, ਤਾਂ ਕਰਕੇ ਇੱਕ ਅੱਜ ਤੁਹਾਡੇ ਨਾਲ ਮੈਂ ਅਜਿਹੀ ਚੀਜ਼ ਜਿਹੜੀ ਸ਼ੇਅਰ ਕਰਨ ਲੱਗੀ ਆ ਜੋ ਕਿ ਆਪਾਂ ਕਿਚਨ ਦੇ ਵਿੱਚੋਂ ਹੀ ਬਣਾਵਾਂਗੇ, ਠੀਕ ਆ ਜੀ। ਤੇ ਤੁਹਾਡੀ ਜੋ ਵੀ ਪੇਟ ਦੀ ਗੰਦਗੀ ਹੋ ਸਾਲਾਂ ਤੋਂ ਜਾਂ ਮਹੀਨਿਆਂ ਤੋਂ ਹਨਾ ਜਮ੍ਹਾਂ ਹੋਈ ਹੋਈ ਹੈਗੀ, ਤੁਹਾਡਾ ਡੇਲੀ ਪੇਟ ਜਿੰਨਾ ਆਪਣਾ ਸਾਫ਼ ਹੋਣਾ ਚਾਹੀਦਾ, ਜਿਵੇਂ ਆਪਾਂ ਨੂੰ ਪੇਟ ਡੇਲੀ ਆਪਾਂ ਫਲੱਸ਼ ਆਊਟ ਕਰਦੇ ਆ ਹਨਾ, ਤਾਂ ਆਪਾਂ ਨੂੰ ਮਤਲਬ ਕਿ ਜਿੰਨਾ ਆਪਾਂ ਨੂੰ ਪੇਟ ਮਤਲਬ ਜਿੰਨਾ ਆਰਾਮ ਪੇਟ ਨੂੰ ਮਿਲਣਾ ਚਾਹੀਦਾ ਓਨਾ ਨਹੀਂ ਮਿਲਦਾ ਹਨਾ। ਇੱਕ ਟਾਈਮ ਮਤਲਬ ਕਹਿ ਦਿੰਦੇ ਆਪਾਂ ਟਾਈਮ ਟਪਾਊ ਜਿਹਾ ਕੰਮ ਹੋ ਰਿਹਾ ਹੈਗਾ ਵੀ ਹਨਾ, ਤੇ ਵੀ ਓਨਾ ਪੇਟ ਨਹੀਂ ਸਾਫ਼ ਹੁੰਦਾ, ਕਿਉਂਕਿ ਜਿੰਨਾ ਟਾਈਮ ਪੂਰਾ ਪੇਟ ਨਾ ਸਾਫ਼ ਹੋਵੇ ਹਨਾ, ਓਨਾ ਟਾਈਮ ਆਰਾਮ ਹੀ ਨਹੀਂ ਮਿਲਦਾ ਹੈਗਾ। ਅੱਜ ਅਜਿਹਾ ਤਰੀਕਾ ਤੁਹਾਨੂੰ ਦੱਸਦੇ ਹਾਂ, ਤੁਹਾਡੇ ਜਿਹੜੀ ਪੇਟ ਦੀ ਗੰਦਗੀ ਉਹ ਬਾਹਰ ਆ ਜਾਊਗੀ ਸਿਰਫ ਦੋ ਘੰਟਿਆਂ ਦੇ ਵਿੱਚ। ਦੋ ਤੋਂ ਤਿੰਨ ਘੰਟੇ ਤੁਹਾਨੂੰ ਲੱਗ ਸਕਦੇ ਨੇ, ਚਾਰ ਘੰਟੇ ਵੀ ਇਹਦੇ ਵਿੱਚ ਲੱਗ ਸਕਦੇ ਨੇ, ਆਮ ਦੋ ਘੰਟੇ ਦਾ ਪ੍ਰੋਸੈਸ ਹੈ ਇਹ, ਪਰ ਤੁਹਾਨੂੰ ਤਿੰਨ ਚਾਰ ਘੰਟੇ ਲੱਗੇ ਨੇ। ਇਹ ਜਿਹੜਾ ਕੰਮ ਆ ਤੁਸੀਂ ਨੇ ਕਰਨਾਗਾ, ਜਿਵੇਂ ਇਹ ਸਿਰਫ ਆਪਾਂ ਇੱਕ ਪਾਣੀ ਪੀਣਾਗਾ, ਪਾਣੀ ਦੇ ਵਿੱਚ ਆਪਾਂ ਦੋ ਚੀਜ਼ਾਂ ਮਿਲਾਉਣੀਆਂ ਨੇ ਤੇ ਛੁੱਟੀ ਵਾਲੇ ਦਿਨ ਕਰਿਓ ਤੁਸੀਂ, ਕਿਉਂਕਿ ਤੁਹਾਨੂੰ ਤਿੰਨ ਚਾਰ ਘੰਟੇ ਦਾ ਜਿਹੜਾ ਟਾਈਮ ਚਾਹੀਦਾ ਇਹਦੇ ਲਈ, ਠੀਕ ਆ ਜੀ। ਤੇ ਤੁਸੀਂ ਨਾ ਛੁੱਟੀ ਵਾਲੇ ਦਿਨ ਇਹ ਕੰਮ ਕਰਿਓ। ਤੇ ਹਫ਼ਤੇ ਦੇ ਵਿੱਚ ਆਪਾਂ, ਮੈਂ ਪਹਿਲਾਂ ਦੱਸ ਦਿੰਦੀ ਆ ਵੀ ਡੇਲੀ ਇਹ ਪਾਣੀ ਨਹੀਂ ਪੀਣਾ ਹੈਗਾ, ਠੀਕ ਆ ਜੀ। ਜੇ ਡੇਲੀ ਇਹ ਪਾਣੀ ਪੀਓਗੇ ਤੁਹਾਡਾ ਬਲੱਡ ਪ੍ਰੈਸ਼ਰ ਆ ਜਿਹੜਾ ਉਹ ਵਧਣਾ ਸ਼ੁਰੂ ਹੋ ਜਾਊਗਾ, ਠੀਕ ਆ। ਹਫ਼ਤੇ ਦੇ ਵਿੱਚ ਇੱਕ ਵਾਰ ਹੀ ਇਹ ਪਾਣੀ ਪੀਣਾਗਾ, ਠੀਕ ਆ ਜੀ। ਤੇ ਹੋਰ ਆਪਾਂ ਦੂਸਰੇ ਕੋਈ ਦਿਨ ਮਤਲਬ ਆਏ ਨਹੀਂ ਹੈਗਾ ਵੀ ਆਪਾਂ ਡੇਲੀ ਪੀ ਲਈਏ, ਠੀਕ ਆ ਜੀ। ਤੇ ਚਲੋ ਜੀ ਆਪਾਂ ਕਿਚਨ 'ਚ ਚੱਲਦੇ ਹਾਂ ਤੇ ਪਾਣੀ ਬਣਾਉਂਦੇ ਹਾਂ, ਪਾਣੀ ਬਣਾ ਕੇ ਆਪਾਂ ਪੀਂਦੇ ਹਾਂ, ਠੀਕ ਆ। ਤੇ ਇਹ ਜਿਹੜਾ ਪਾਣੀ ਹੈ ਤੁਸੀਂ ਇਹਨੂੰ ਪੰਜ ਦਸ ਅਸਲ ਤਾਂ ਤੁਸੀਂ ਇਹਨੂੰ ਪੰਜ ਜਾਂ ਸੱਤ ਮਿੰਟਾਂ ਦੇ ਵਿੱਚ ਵਿੱਚ ਪੀਣਾਗਾ। ਇੱਕ ਲੀਟਰ ਤੁਸੀਂ ਪਾਣੀ ਲੈਣਾ, ਠੀਕ ਹੈ ਜੀ। ਇੱਕ ਲੀਟਰ ਤੋਂ ਸਵਾ ਲੀਟਰ ਵੀ ਹੋ ਸਕਦਾ ਗਾ, ਪਰ ਉਸ ਤੋਂ ਘੱਟ ਨਹੀਂ ਹੋਣਾ ਚਾਹੀਦਾ। ਇੱਕ ਲੀਟਰ ਪਾਣੀ ਜਿਹੜਾ ਤੁਸੀਂ ਪੀਣਾ। ਜੇਕਰ ਤੁਹਾਨੂੰ ਇਹ ਪ੍ਰੋਬਲਮ ਆ ਵੀ ਅਸੀਂ ਇੱਕ ਲੀਟਰ ਪਾਣੀ ਨਹੀਂ ਪੀ ਸਕਦੇ ਇਕੱਠਾ, ਥੋੜਾ ਬਹੁਤਾ ਘੱਟ ਕਰ ਲਓ, ਜਿਵੇਂ ਪੌਣਾ ਲੀਟਰ ਕਰ ਲਓ, ਪਰ ਇੰਨਾ ਕੁ ਪਾਣੀ ਜਿਹੜਾ ਹੋਣਾ ਜ਼ਰੂਰੀ ਹੈਗਾ, ਠੀਕ ਹੈ ਜੀ। ਤੇ ਚਲੋ ਜੀ, ਜਿਹੜਾ ਤੁਹਾਡਾ ਪੇਟ ਆ ਇਹ ਪਾਣੀ ਪੀ ਕੇ ਬਿਲਕੁਲ belly fat ਤੁਹਾਡਾ ਜਿਹੜਾ ਹੋ ਜਾਊ, ਨਿਕਲ ਜਾਊਗਾ, ਤੁਹਾਡਾ ਪੇਟ ਹੈ ਬਿਲਕੁਲ ਅੰਦਰ ਚਲਿਆ ਜਾਊਗਾ, ਠੀਕ ਆ ਜੀ। ਤੁਸੀਂ ਹਫ਼ਤੇ ਵਿੱਚ ਇੱਕ ਵਾਰੀ ਕਰਨਾ ਇਹ, ਹਫ਼ਤੇ ਵਿੱਚ ਕਰ ਲਓ ਇਹ, ਹਨਾ, ਚਾਰ ਪੰਜ ਹਫ਼ਤੇ ਕਰ ਲਓ। ਜਿਵੇਂ ਮਤਲਬ ਕਿ ਹਫ਼ਤੇ ਵਿੱਚ ਇੱਕ ਜੇ ਜਿਵੇਂ ਤੁਸੀਂ ਐਤਵਾਰ ਦਾ ਦਿਨ ਲੈ ਲਓ, ਜਿਹੜੇ ਜੌਬ ਕਰਦੇ ਹੋ ਐਤਵਾਰ ਦਾ ਦਿਨ ਲੈ ਲਓ ਤੇ ਐਤਵਾਰ ਨੂੰ ਇਹ ਤੁਸੀਂ ਪਾਣੀ ਪੀਓ, ਉਸ ਤੋਂ ਬਾਅਦ ਤੁਸੀਂ ਅਗਲੇ ਐਤਵਾਰ ਫੇਰ, ਠੀਕ ਆ ਜੀ। ਛੁੱਟੀ ਜਿਹੜੇ ਵੀ ਜੌਬ ਕਰਦੇ ਨੇ ਛੁੱਟੀ ਵਾਲੇ ਕਰਨ, ਜਿਹੜੇ ਘਰ ਨੇਗੇ ਉਹ ਇਹਨੂੰ ਜਦੋਂ ਮਰਜ਼ੀ ਕੋਈ ਵੀ ਦਿਨ ਤੁਸੀਂ ਲੈ ਸਕਦੇ ਹੋ ਹਫ਼ਤੇ ਦਾ, ਹਾਂ ਸੋਮਵਾਰ ਤੋਂ ਲੈ ਕੇ ਸੰਡੇ ਤੱਕ ਦਾ ਕੋਈ ਵੀ ਦਿਨ ਆ ਜਿਹੜਾ ਤੁਸੀਂ ਲੈ ਸਕਦੇ ਹੋ, ਠੀਕ ਹੈ ਜੀ, ਜਿਹੜੇ ਘਰ ਦੇ ਵਿੱਚ ਨੇਗੇ ਉਹਨਾਂ ਲਈ, ਠੀਕ ਹੈ ਜੀ। ਤੇ ਬਾਕੀ ਜਿਹੜੇ ਘਰ ਦੇ ਵਿੱਚ ਨੇ ਇਹ ਨਾ ਸੋਚਿਓ, ਮੈਂ ਦੁਬਾਰਾ ਫੇਰ ਕਹਿ ਦਿੰਦੀ ਹਾਂ ਵੀ ਅਸੀਂ ਇਹ ਡੇਲੀ ਕਰ ਸਕਦੇ ਹਾਂ। ਡੇਲੀ ਤੁਸੀਂ ਇਹ ਪਾਣੀ ਨਹੀਂ ਪੀ ਸਕਦੇ, ਹਫ਼ਤੇ ਵਿੱਚ ਤੁਸੀਂ ਇੱਕ ਵਾਰ ਪੀ ਸਕਦੇ ਹੋ, ਉਹ ਕੋਈ ਵੀ ਦਿਨ ਤੁਸੀਂ ਲੈ ਸਕਦੇ ਹੋ ਜਿਹੜੇ ਘਰ ਰਹਿੰਦੇ ਹੋ, ਠੀਕ ਹੈ ਜੀ। ਜਿਹੜੇ ਜੌਬ ਕਰਦੇ ਹੋ ਉਸ ਹਿਸਾਬ ਦੇ ਨਾਲ ਆਪਣਾ ਦਿਨ ਟਾਈਮ ਲੈ ਲੈਣ, ਠੀਕ ਹੈ ਜੀ। ਤੇ ਚਲੋ ਜੀ ਹੁਣ ਆਪਾਂ ਚੱਲਦੇ ਹਾਂ ਕਿਚਨ ਦੇ ਵਿੱਚ ਤੇ ਪਾਣੀ ਬਣਾ ਕੇ ਆਪਾਂ ਪੀਂਦੇ ਆਂਗੇ, ਠੀਕ ਹੈ ਜੀ। ਮੈਂ ਪੀਉਂਗੀ, ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ, ਠੀਕ ਹੈ ਜੀ, ਕਬਜੀ ਦੀ, ਤੇ ਪੇਟ ਦੇਖ ਸਕਦੇ ਹੋ ਤੁਸੀਂ ਮੇਰਾ। ਤੇ ਮੈਂ ਪਾਣੀ ਇਹ ਪੀਉਂਗੀ ਬਣਾ ਕੇ ਤੇ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਠੀਕ ਹੈ ਜੀ। ਚਲੋ ਜੀ ਚੱਲਦੇ ਆ ਫਿਰ ਆਪਾਂ ਕਿਚਨ 'ਚ, ਦੱਸਦੇ ਆ ਤੁਹਾਨੂੰ ਕਿਵੇਂ ਬਣਾ ਕੇ ਪਾਣੀ ਪੀਣਾ ਇਹ।
ਲਓ ਜੀ, ਪੇਟ ਨੂੰ ਸਾਫ਼ ਕਰਨ ਦੇ ਲਈ ਸਭ ਤੋਂ ਪਹਿਲਾਂ ਆਪਾਂ ਨਮਕ ਲੈਂਦੇ ਆਂਗੇ, ਠੀਕ ਆ ਜੀ। ਇਹ ਨਮਕ ਮੇਰੇ ਕੋਲ ਰੀਜਨਲ ਨਮਕ ਆ, ਡਲੀਆਂ ਵਾਲਾ, ਖੁਦ ਪੀਸ ਕੇ ਮੈਂ ਘਰ ਦੇ ਵਿੱਚ ਵਰਤਦੀ ਹੁੰਦੀ ਹਾਂ ਅਤੇ ਵੈਸੇ ਖਤਮ ਹੋ ਗਿਆ ਸੀ ਹੁਣ। ਅਤੇ ਚਲੋ ਜੀ, ਅੱਜ ਆਪਾਂ ਨਾਲੇ ਤਾਂ ਪੇਟ ਨੂੰ ਸਾਫ਼ ਕਰਨ ਦੇ ਲਈ ਨਮਕ ਆਪਾਂ ਨੂੰ ਚਾਹੀਦਾ, ਵੈਸੇ ਵੀ ਪੀਸ ਲੈਂਦੀ ਹਾਂ ਮੈਂ, ਠੀਕ ਆ ਜੀ। ਇੱਕ ਡਲੀ ਲਈ ਆ ਮੈਂ, ਇਹਨੂੰ ਪੀਸ ਲੈਂਦੀ ਹਾਂ, ਪਰ ਇੰਨਾ ਨਹੀਂ ਲੱਗਣਾ, ਉੱਦਾਂ ਮੈਂ ਪੀਸ ਲਿਆ, ਠੀਕ ਆ ਜੀ। ਅਤੇ ਆਪਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਬਲੈਕ ਜਿਹੜਾ ਨਮਕ ਆ ਇਹ ਕਿੰਨਾ ਗੁਣਾਕਾਰ ਆ, ਕਿੰਨਾ ਹੈ ਨਾ, ਮਤਲਬ ਜੋ ਵੀ ਚੂਰਨ ਵਗੈਰਾ ਦੇਖੋ ਬਣਾਇਆ ਜਾਂਦਾ ਗਾ, ਉਹਦੇ ਵਿੱਚ ਜਿਹੜਾ ਬਲੈਕ ਨਮਕ ਹੀ ਪਾਇਆ ਜਾਂਦਾ ਗਾ, ਹੈ ਨਾ। ਕਾਲਾ ਨਮਕ ਜਾਣੀ ਕਿ ਲੂਣ ਕਹਿ ਸਕਦੇ ਆਪਾਂ, ਕਾਲਾ ਲੂਣ ਆ ਜਿਹੜਾ ਉਹੀ ਪਾਇਆ ਜਾਂਦਾ। ਜਿੰਨੇ ਵੀ ਚੂਰਨ ਬਣਦੇ ਨੇ ਪੇਟ ਲਈ, ਹੈ ਨਾ, ਡਾਈਜੈਸ਼ਨ ਦੇ ਲਈ ਆਪਣੇ ਚੂਰਨ ਬਣਦੇ ਨੇ, ਉਹਨਾਂ ਵਿੱਚ ਜਿਹੜਾ ਕਾਲਾ ਨਮਕ ਪਾਇਆ ਜਾਂਦਾ, ਠੀਕ ਆ ਜੀ। ਚਲੋ ਜੀ, ਆਪਾਂ ਪਾਊਡਰ ਬਣਾ ਲਿਆ, ਨਮਕ ਬਣ ਗਿਆ ਆਪਣਾ ਤਿਆਰ ਆ। ਅਤੇ ਉਸ ਤੋਂ ਬਾਅਦ ਗੈਸ ਚਲਾ ਲਿਆ ਅਤੇ ਆਪਾਂ ਜਿਹੜਾ ਚਾਹ ਵਾਲਾ ਡੱਬਾ ਰੱਖ ਲਿਆ, ਇਹਦੇ ਵਿੱਚ ਆਪਾਂ ਇੱਕ ਲੀਟਰ ਪਾਣੀ ਜਿਹੜਾ ਪਾਵਾਂਗੇ, ਠੀਕ ਆ ਜੀ। ਜੇ ਤੁਹਾਨੂੰ ਐਂ ਲੱਗਦਾ ਵੀ ਪਹਿਲੀ ਵਾਰ ਦੇ ਵਿੱਚ ਇੰਨਾ ਪਾਣੀ ਅਸੀਂ ਨਹੀਂ ਪੀ ਸਕਦੇ ਇਕੱਠਾ ਇੱਕ ਲੀਟਰ, ਹੈ ਨਾ, ਤਾਂ ਥੋੜ੍ਹਾ ਘੱਟ ਕਰ ਲਓ, ਪੌਣਾ ਕੁ ਲੀਟਰ ਕਰ ਲਓ, ਜਿਵੇਂ ਕਿ ਮੈਂ ਪਹਿਲਾਂ ਦੱਸਿਆ ਹੀ ਆ, ਠੀਕ ਆ ਜੀ। ਦੇਖੋ ਮੈਂ ਮਿਣ ਕੇ ਇਹਦੇ ਵਿੱਚ ਢਾਈ ਗਲਾਸ ਜਿਹੜੇ ਪਾਣੀ ਦੇ ਪਾਏ ਨੇਗੇ, ਠੀਕ ਆ ਜੀ। ਇਹ ਆਪਾਂ ਪਾਣੀ ਨੂੰ ਉਬਾਲਣਾ ਨਹੀਂ ਹੈਗਾ, ਸਿਰਫ ਗਰਮ ਕਰਨਾ। ਗਰਮ ਆਪਾਂ ਇੰਨਾ ਕੁ ਕਰਨਾ ਜਿੰਨਾ ਕੁ ਆਪਾਂ ਪੀ ਸਕੀਏ, ਜ਼ਿਆਦਾ ਗਰਮ ਨਹੀਂ ਕਰਨਾ, ਜਿੰਨਾ ਕੁ ਆਪਾਂ ਆਪਣਾ ਮਤਲਬ ਪੀ ਸਕੀਏ ਆਪਾਂ ਉਨਾ ਕੁ ਹੀ ਗਰਮ ਕਰਨਾ। ਉਸ ਤੋਂ ਬਾਅਦ ਦੇਖੋ ਆਪਾਂ ਜਿਹੜਾ ਕਾਲਾ ਲੂਣ ਸੀ ਉਹ ਪੀਸ ਲਿਆ ਸੀ ਅਤੇ ਨਾਲ ਹੀ ਆਪਾਂ ਮੈਂ ਡੇਢ ਨਿੰਬੂ ਲਿਆ। ਤੁਸੀਂ ਆਮਲਾ ਵੀ ਲੈ ਸਕਦੇ ਹੋ, ਆਮਲੇ ਦਾ ਜੂਸ ਹੁੰਦਾ ਜਿਹੜਾ ਉਹ ਲੈ ਸਕਦੇ ਹੋ। ਲੈਣਾ ਤੁਸੀਂ ਓਰੀਜਨਲ ਆ, ਮਤਲਬ ਕੱਦੂਕਸ ਕਰਕੇ ਆਂਵਲੇ ਨੂੰ ਤੁਸੀਂ ਉਹਨੂੰ ਕਿਸੇ ਕੱਪੜੇ ਨਾਲ ਪੁਣ ਕੇ ਉਹਦਾ ਜੂਸ ਲੈ ਲਿਓ, ਠੀਕ ਹੈ ਜੀ। ਮੈਂ ਡੇਢ ਨਿੰਬੂ ਲਿਆ, ਜੇਕਰ ਤੁਹਾਡੇ ਨਿੰਬੂ ਦਾ ਸਾਈਜ਼ ਛੋਟਾ ਤਾਂ ਤੁਸੀਂ ਦੋ ਲੈ ਲਿਓ। ਅਤੇ ਜਿਹੜਾ ਚਮਚ ਆ ਉਹ ਬਿਲਕੁਲ ਛੋਟਾ ਲਿਆ ਮੈਂ, ਤੁਸੀਂ ਦੇਖ ਸਕਦੇ ਹੋ ਬਿਲਕੁਲ ਛੋਟਾ ਚਮਚ ਆ। ਇਹ ਆਪਾਂ ਪੂਰੇ ਨਹੀਂ ਭਰਨੇ, ਥੋੜ੍ਹੇ ਬਸ ਓਨੇ ਹੀ ਰੱਖਣੇ ਨੇ, ਦੋ ਚਮਚ ਲੈਣੇ ਨੇ। ਅਤੇ ਹੁਣ ਇੱਥੇ ਤੁਸੀਂ ਕਹੋਗੇ ਵੀ ਨਮਕ ਆ ਜਿਹੜਾ ਇਹ ਤੁਹਾਡੇ ਬੀ ਪੀ ਨੂੰ ਬਹੁਤ ਜ਼ਿਆਦਾ ਹਾਈ ਕਰ ਦੂਗਾ, ਹੈ ਨਾ। ਦੇਖੋ ਨਮਕ ਕਦੇ ਵੀ ਬੀ ਪੀ ਨੂੰ ਹਾਈ ਨਹੀਂ ਕਰਦਾ। ਜਿਹੜਾ ਇਹ ਬਲੈਕ ਨਮਕ ਹੁੰਦਾ ਇਹਦੇ ਵਿੱਚ ਸੋਡੀਅਮ ਦੀ ਮਾਤਰਾ ਜਿਹੜੀ ਉਹ ਘੱਟ ਹੁੰਦੀ ਹੈ, ਠੀਕ ਹੈ ਜੀ। ਇਹ ਬਹੁਤ ਜ਼ਿਆਦਾ ਮਤਲਬ ਕਿ ਜਿਵੇਂ ਵੀ ਮੈਂ ਤੁਹਾਨੂੰ ਦੱਸਿਆ ਵੀ ਚੂਰਨ ਆਪਾਂ ਬਣਾਉਂਦੇ ਹਾਂ ਅਤੇ ਉਹ ਮਤਲਬ ਕਾਲਾ ਲੂਣ ਹੀ ਪਾਇਆ ਜਾਂਦਾ। ਟੌਕਸਿਨਸ ਹੁੰਦੇ ਨੇ ਜਿਹੜੇ ਸਾਡੇ ਪੇਟ ਦੇ ਅੰਦਰ ਆ, ਮਲ ਜੰਮਿਆ ਹੁੰਦਾ ਸਾਡੇ ਨਸਾਂ ਦੇ ਵਿੱਚ, ਅੰਤਾਂ ਦੇ ਵਿੱਚ, ਉਹਨੂੰ ਕੱਢਣ ਦੇ ਵਿੱਚ ਬਹੁਤ ਜ਼ਿਆਦਾ ਹੈਲਪ ਕਰੂਗਾ ਤੁਹਾਡੀ ਇਹ, ਠੀਕ ਆ ਜੀ। ਨਿਊਟ੍ਰੀਸ਼ਨ ਇਹਦੇ ਵਿੱਚ ਜ਼ਿਆਦਾ ਹੁੰਦਾ, ਸੋਡੀਅਮ ਬਲੈਕ ਕਾਲੇ ਨੂਣ ਦੇ ਵਿੱਚ ਘੱਟ ਹੁੰਦਾ, ਠੀਕ ਆ ਜੀ। ਆਮ ਜਿਹੜਾ ਲੂਣ ਆਪਾਂ ਵਰਤਦੇ ਹਾਂ ਘਰਾਂ ਦੇ ਵਿੱਚ, ਉਹਦੇ ਨਾਲੋਂ ਇਹਦੇ ਵਿੱਚ ਜਿਹੜਾ ਸੋਡੀਅਮ ਆ ਬਹੁਤ ਘੱਟ ਹੁੰਦਾ, ਠੀਕ ਆ ਜੀ। ਜਿਹੜਾ ਆਪਾਂ ਚਿੱਟਾ ਲੂਣ ਵਰਤਦੇ ਹਾਂ ਉਹਦੇ ਵਿੱਚ ਜ਼ਿਆਦਾ ਹੁੰਦਾ, ਨਿਊਟ੍ਰੀਸ਼ਨ ਇਹਦੇ ਵਿੱਚ ਜ਼ਿਆਦਾ ਹੁੰਦਾ, ਸੋਡੀਅਮ ਘੱਟ ਹੁੰਦਾ, ਠੀਕ ਹੈ ਜੀ। ਇਸ ਕਰਕੇ ਜਿਹਦਾ ਤਾਂ ਬੀ ਪੀ ਜ਼ਿਆਦਾ ਵੱਧਦਾ ਗਾ, ਡੇਲੀ ਉਹ ਵਧਿਆ ਰਹਿੰਦਾ, ਉਹਦੇ ਲਈ ਹੋ ਸਕਦਾ ਵੀ ਬੀ ਪੀ ਲਈ ਨੁਕਸਾਨ, ਅਤੇ ਉਹ ਨਾ ਕਰਿਓ। ਅਤੇ ਜਿਨ੍ਹਾਂ ਦਾ ਵੀ ਕਦੇ ਕਦੇ ਬੀ ਪੀ ਵੱਧਦਾ ਉਹਨਾਂ ਨੂੰ ਕੋਈ ਨੁਕਸਾਨ ਨਹੀਂ ਹੁੰਦਾ, ਉਹ ਪੀ ਸਕਦੇ ਆ, ਠੀਕ ਆ ਜੀ। ਉਸ ਤੋਂ ਬਾਅਦ ਜਿਹੜਾ ਮੈਂ ਡੇਢ ਨਿੰਬੂ ਲਿਆ ਸੀ, ਨਿੰਬੂ ਦਾ ਸਾਈਜ਼ ਵੱਡਾ ਸੀ, ਇਸ ਤਰ੍ਹਾਂ ਕਰਕੇ ਬੀਜ ਵਗੈਰਾ ਮੈਂ ਉੱਪਰ ਹੀ ਰੱਖ ਲਏ ਤੇ ਹੱਥ 'ਤੇ ਇੱਦਾਂ ਹੀ ਨਿਚੋੜ ਲਿਆ ਸੀ ਹੱਥ ਦੇ ਉੱਪਰ ਰੱਖ ਕੇ, ਠੀਕ ਆ ਜੀ। ਡੇਢ ਨਿੰਬੂ ਜਿਹੜਾ ਮੈਂ ਪੂਰਾ ਪਾ ਲਿਆ ਕਿਉਂਕਿ ਨਿੰਬੂ ਦਾ ਸਾਈਜ਼ ਵੱਡਾ ਸੀ। ਜੇਕਰ ਤੁਹਾਡੇ ਕੋਲ ਛੋਟੇ ਨਿੰਬੂ ਨੇ ਤਾਂ ਤੁਸੀਂ ਦੋ ਲੈ ਸਕਦੇ ਹੋ, ਠੀਕ ਆ ਜੀ। ਅਤੇ ਇਹਨੂੰ ਪੀਣਾ ਆਪਾਂ ਸਿਰਫ ਸੱਤ ਅੱਠ ਮਿੰਟਾਂ ਦੇ ਵਿੱਚ, ਪੰਜ ਤੋਂ ਸੱਤ ਅੱਠ ਮਿੰਟਾਂ ਦੇ ਵਿੱਚ ਵਿੱਚ ਆਪਾਂ ਇਹਨੂੰ ਪੀ ਲੈਣਾ ਪਾਣੀ ਨੂੰ, ਠੀਕ ਆ ਜੀ। ਅਤੇ ਲਓ ਜੀ, ਚਮਚ ਨਾਲ ਆਪਾਂ ਚੰਗੀ ਤਰ੍ਹਾਂ ਇਹਨੂੰ ਘੋਲ ਲੈਂਦੇ, ਜਾਣੀ ਕਿ ਮਿਕਸ ਕਰ ਲੈਂਦੇ ਹਾਂ। ਫਿਰ ਆਪਾਂ ਜਿਹੜੇ ਗਲਾਸ ਮਿਣੇ ਸੀ, ਦੋ ਭਰ ਜਾਣ, ਢਾਈ ਭਰ ਜਾਣ, ਤਿੰਨ ਭਰ ਜਾਣ, ਠੀਕ ਹੈ ਜੀ, ਉਹ ਤੁਸੀਂ ਪੀ ਲੈਣਾ। ਲਓ ਜੀ, ਆਪਾਂ ਹੁਣ ਇਹਨਾਂ ਨੂੰ ਗਲਾਸ ਦੇ ਵਿੱਚ ਪਾ ਲੈਂਦੇ ਹਾਂ ਪਾਣੀ ਨੂੰ।
ਠੀਕ ਹੈ ਜੀ। ਦੋ ਗਲਾਸ ਭਰ ਲੈਂਦੇ ਹਾਂ, ਬਾਕੀ ਬਚਦਾ ਆਪਾਂ ਬਾਅਦ ਦੇ ਵਿੱਚ ਪੀ ਲਾਂਗੇ। ਜੋ ਵੀ ਥੋੜ੍ਹਾ ਬਹੁਤਾ ਨਮਕ ਦੇ ਵਿੱਚ ਹੁੰਦੀ ਹੈ ਥੋੜ੍ਹੀ ਬਹੁਤੀ ਗੰਦਗੀ ਜੀ, ਉਹ ਨੀਚੇ ਬੈਠ ਜੂ, ਪੁਣਨ ਦੀ ਲੋੜ ਨਹੀਂ, ਇੱਦਾਂ ਹੀ ਰੱਖ ਦਿਓ ਥੋੜ੍ਹਾ ਟਾਈਮ, ਪੁਣ ਲਿਓ, ਪੁਣਿਓ ਨਾ, ਇੱਦਾਂ ਹੀ ਰੱਖ ਦਿਓ, ਨੀਚੇ ਬੈਠ ਜੂ ਅਤੇ ਫਿਰ ਤੁਸੀਂ ਇਹਨੂੰ ਪੀ ਸਕਦੇ ਹੋ ਪਾ ਕੇ ਗਲਾਸ ਦੇ ਵਿੱਚ, ਠੀਕ ਹੈ ਜੀ। ਇਹਨੂੰ ਬਹਿ ਕੇ ਪੀਣਾ ਗਾ, ਖੜ੍ਹ ਕੇ ਨਹੀਂ ਪੀਣਾ ਪਾਣੀ, ਬਹਿ ਕੇ ਪੀਣਾ, ਖਾਲੀ ਪੇਟ ਪੀਣਾ ਪਾਣੀ ਤੁਸੀਂ ਨੇ ਇਹ, ਠੀਕ ਹੈ ਜੀ। ਅਤੇ ਆਪਾਂ ਨੂੰ ਪਤਾ ਹੀ ਨਹੀਂ ਜਿਹੜਾ ਨਿੰਬੂ ਆਗਾ, ਨਿੰਬੂ ਪਾਇਆ ਆਪਾਂ, ਬਲੈਕ ਜਿਹੜਾ ਕਾਲਾ ਨੂਣ ਪਾਇਆ ਗਾ, ਇਹ ਪੇਟ ਦੀ ਗੈਸ ਜਿਵੇਂ ਅਫਾਰਾ, ਗੰਦਗੀ ਹੈ ਨਾ, ਜੋ ਮਤਲਬ ਕਿ ਉਸ ਨੂੰ ਇਹ ਕੱਢਣ ਦੇ ਵਿੱਚ ਸਾਡੀ ਬਹੁਤ ਜ਼ਿਆਦਾ, ਬਿਲਕੁਲ ਇਹ ਸਿੰਪਲ ਜਿਹਾ ਤਰੀਕਾ, ਮਤਲਬ ਮੇਰਾ ਕਹਿਣ ਦਾ ਸਿੰਪਲ ਜਿਹਾ ਤਰੀਕਾ ਗਾ ਹੈ ਨਾ, ਜਿਹੜੀ ਵੀ ਤੁਹਾਡੇ ਪੇਟ ਦੀ ਗੰਦਗੀ, ਗੈਸ, ਅਪਾਰਾ, ਅਫਾਰਾ ਹੈ ਨਾ, ਉਹਨੂੰ ਘੱਟ ਕਰਨ ਦੇ ਵਿੱਚ ਬਹੁਤ ਜ਼ਿਆਦਾ ਇਹ ਜਿਹੜੀ ਹੈਲਪ ਕਰੂਗਾ। ਅਤੇ ਹੈਲਪ ਹੀ ਨਹੀਂ ਕਰੂਗਾ, ਜੇ ਤੁਸੀਂ ਇਹ ਤਰੀਕਾ ਵਰਤ ਕੇ ਵਰਤੋਂਗੇ, ਵਰਤ ਕੇ ਦੇਖੋ ਹੈ ਨਾ, ਜੋ ਵੀ ਗੈਸ, ਅਪਾਰਾ, ਅਫਾਰਾ, ਗੰਦਗੀ ਜਿਸ ਕਰਕੇ ਪੇਟ ਬਾਹਰ ਨਿਕਲਣਾ ਸ਼ੁਰੂ ਹੋ ਜਾਂਦਾ ਸਾਡਾ ਹੈ ਨਾ, ਮਤਲਬ ਪੇਟ ਦਿਖਦਾ, ਬਹੁਤ ਵੱਡਾ ਪੇਟ ਲੱਗਦਾ ਗਾ, ਮਤਲਬ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ, ਭਰਿਆ ਭਰਿਆ ਪੇਟ ਰਹਿੰਦਾ ਹੈ ਨਾ, ਉਹਨੂੰ ਮਤਲਬ ਠੀਕ ਕਰਨ ਦੇ ਵਿੱਚ ਜੋ ਵੀ ਸਾਡੇ ਪੇਟ ਦੇ ਅੰਦਰ ਟੌਕਸਿਨਸ ਹੁੰਦੇ ਨੇ, ਉਹਨੂੰ ਜਮ੍ਹਾਂ ਹੋਏ ਹੁੰਦੇ ਨੇ, ਗੰਦਗੀ ਜਮ੍ਹਾਂ ਹੋਈ ਹੁੰਦੀ ਹੈ ਨਾ, ਉਹਨੂੰ ਬਾਹਰ ਕੱਢਣ ਦੇ ਵਿੱਚ ਬਹੁਤ ਜ਼ਿਆਦਾ ਮਦਦ ਕਰੂਗਾ, ਠੀਕ ਆ ਜੀ, ਬਹੁਤ ਹੈਲਪ ਕਰੂਗਾ। ਅਤੇ ਪੇਟ ਵੱਧਦਾ ਕਿਉਂ ਆ? ਇਸੇ ਕਰਕੇ ਵੱਧਦਾ ਕਿਉਂਕਿ ਆਪਾਂ ਗਲਤ ਖਾਂਦੇ ਹਾਂ ਜੀ, ਟਾਈਮ 'ਤੇ, ਗਲਤ ਟਾਈਮ 'ਤੇ ਖਾਣਾ ਖਾਂਦੇ ਹਾਂ ਹੈ ਨਾ, ਬਿਨਾਂ ਭੁੱਖ ਤੋਂ ਖਾਣਾ ਖਾਂਦੇ ਹਾਂ, ਤਲਿਆ ਹੋਇਆ ਖਾਂਦੇ ਹਾਂ, ਕਦੇ ਸਮੋਸੇ ਖਾ ਲਏ, ਕਦੇ ਚਿਪਸ ਖਾ ਲਏ, ਕਦੇ ਪੀਜ਼ਾ ਬਰਗਰ ਖਾ ਲਿਆ, ਕੁਲਚਾ ਖਾ ਲਿਆ, ਜਾਂ ਕਿਸੇ ਨੇ ਆਪਣੇ ਸਾਹਮਣੇ ਕੋਈ ਚੀਜ਼ ਲਿਆ ਕੇ ਰੱਖਤੀ ਹੈ ਨਾ, ਮਿੱਠਾ ਲਿਆ ਕੇ ਰੱਖਤਾ, ਆਪਾਂ ਉਹ ਖਾਂਦੇ ਹਾਂ। ਬਸ ਇਹੀ ਚੀਜ਼ਾਂ ਨੇ ਜਿਹੜੀਆਂ ਸਾਡੇ ਪੇਟ ਨੂੰ ਗੜਬੜੀ ਕਰਦੀਆਂ ਨੇ, ਠੀਕ ਆ ਜੀ, ਅਤੇ ਇਹੀ ਨੁਕਸਾਨ ਕਰਦੀਆਂ ਨੇਗੀਆਂ। ਅਤੇ ਤੁਸੀਂ ਨੇ ਮਤਲਬ ਜਿਹੜਾ ਇਹ ਪਾਣੀ ਪੀ ਲਿਆ, ਖਾਲੀ ਪੇਟ ਪਾਣੀ ਪੀਣਾ ਤੁਸੀਂ ਸੁਬਾਹ ਹੀ ਇਹ ਜਿਹੜਾ ਕੰਮ ਆ ਕਰ ਲਓ ਅਤੇ ਖਾਲੀ ਪੇਟ ਪੀ ਕੇ ਪਾਣੀ, ਉਸ ਤੋਂ ਬਾਅਦ ਤੁਸੀਂ ਜਦੋਂ ਪਾਣੀ ਪੀ ਲਿਆ, ਕੁਛ ਨਹੀਂ ਖਾਣਾ, ਨਾ ਚਾਹ, ਨਾ ਦੁੱਧ, ਕੌਫੀ, ਨਾ ਪਾਣੀ। ਜਿੰਨਾ ਟਾਈਮ ਤੁਹਾਡਾ ਪੇਟ ਸਾਫ਼ ਨਹੀਂ ਹੁੰਦਾ, ਤੁਸੀਂ ਦੋ ਤਿੰਨ ਵਾਰ ਟੋਇਲਟ ਫਲੱਸ਼ ਆਊਟ ਨਹੀਂ ਕਰੇ ਆਉਂਦੇ ਹੈ ਨਾ, ਉਨਾ ਟਾਈਮ ਤੁਸੀਂ ਕੁਛ ਵੀ ਖਾਣਾ ਪੀਣਾ ਨਹੀਂ ਹੈਗਾ। ਤੁਹਾਨੂੰ ਦੋ ਵਾਰ ਵੀ ਜਾਣਾ ਪੈ ਸਕਦਾ, ਤਿੰਨ ਵਾਰ ਵੀ ਜਾਣਾ ਪੈ ਸਕਦਾ ਫਲੱਸ਼, ਹੈ ਨਾ, ਠੀਕ ਹੈ ਜੀ। ਅਤੇ ਕੋ ਘਬਰਾਇਓ ਨਾ, ਜਦੋਂ ਤੁਸੀਂ ਇਹ ਪੀ ਲਿਆ ਪਾਣੀ, ਘੰਟੇ ਬਾਅਦ ਜਾਂ ਅੱਧੇ ਘੰਟੇ ਬਾਅਦ ਤੁਹਾਡਾ ਪੇਟ ਆ ਜਿਹੜਾ ਗੁੜ ਗੁੜ ਕਰੂਗਾ, ਠੀਕ ਹੈ। ਅਤੇ ਤੁਸੀਂ ਘਬਰਾਉਣਾ ਨਹੀਂ, ਜੋ ਵੀ ਆਪਾਂ ਇਹ ਪਾਣੀ ਪੀਤਾ, ਪੇਟ ਤੁਹਾਡਾ ਗੁੜ ਗੁੜ ਕਰੂਗਾ ਤਾਂ ਉਹਨੂੰ ਆਪਣਾ ਕੰਮ ਕਰਨ ਦਿਓ, ਠੀਕ ਹੈ ਜੀ। ਤੁਸੀਂ ਘਬਰਾਇਓ ਨਾ, ਠੀਕ ਹੈ। ਅਤੇ ਤਾਂ ਹੀ ਮੈਂ ਬੋਲਿਆ ਸੀ ਵੀ ਛੁੱਟੀ ਵਾਲਾ ਦਿਨ ਲਿਓ, ਜਿਹੜੇ ਜੋਬ ਕਰਦੇ ਨੇ ਉਹ ਛੁੱਟੀ ਵਾਲੇ ਦਿਨ ਇਹ ਇਹ ਕੰਮ ਕਰਨ, ਪਾਣੀ ਨੂੰ ਪੀਣ, ਠੀਕ ਆ ਜੀ। ਅਤੇ ਘਬਰਾਉਣ ਦੀ ਲੋੜ ਨਹੀਂ, ਆਰਾਮ ਨਾਲ ਫਰੈਸ਼ ਹੋਵੋ। ਜਦੋਂ ਤੁਹਾਡਾ ਤੁਸੀਂ ਫਰੈਸ਼ ਹੋ ਗਏ, ਤੁਸੀਂ ਦੋ ਵਾਰ ਜਾਂ ਤਿੰਨ ਵਾਰ ਹੈ ਨਾ ਫਲੱਸ਼ ਆਊਟ ਕਰ ਆਏ, ਅਤੇ ਉਸ ਤੋਂ ਬਾਅਦ ਤੁਹਾਡਾ ਪੇਟ ਬਿਲਕੁਲ ਸਾਫ਼ ਹੋ ਜੂ, ਤੁਹਾਨੂੰ ਆਰਾਮ ਮਿਲ ਜੂਗਾ, ਬਹੁਤ ਵਧੀਆ ਫੀਲ ਹੋਊਗਾ ਹੈ ਨਾ। ਫਿਰ ਤੁਸੀਂ ਮਤਲਬ ਕੁਛ ਵੀ ਹਲਕਾ ਫੁਲਕਾ ਖਾ ਲਿਓ।
ਉਸ ਤੋਂ ਬਾਅਦ ਜਦੋਂ ਤੁਹਾਡਾ ਪੇਟ ਬਿਲਕੁਲ ਸਾਫ਼ ਹੋ ਗਿਆ, ਤੁਹਾਨੂੰ ਬਿਲਕੁਲ ਆਰਾਮ ਮਿਲ ਗਿਆ, ਤੁਹਾਨੂੰ ਇਹ ਲੱਗੇ ਭੁੱਖ ਲੱਗੇ, ਬਹੁਤ ਜ਼ਿਆਦਾ ਭੁੱਖ ਲੱਗੂਗੀ ਤੁਹਾਨੂੰ, ਠੀਕ ਹੈ ਜੀ। ਭੁੱਖ ਲੱਗੀ ਤਾਂ ਤੁਸੀਂ ਕੀ ਕਰਨਾ, ਹਲਕਾ ਫੁਲਕਾ ਬਿਲਕੁਲ ਖਾਣਾਗਾ। ਹਲਕੇ ਫੁਲਕੇ ਖਾਣੇ ਦੇ ਵਿੱਚ ਤੁਹਾਡੇ ਹਰੀਆਂ ਸਬਜ਼ੀਆਂ ਵੀ ਹੋ ਸਕਦੀਆਂ ਨੇ, ਤੁਸੀਂ ਉਹਨਾਂ ਦਾ ਸੂਪ ਬਣਾ ਕੇ ਵੀ ਲੈ ਸਕਦੇ ਹੋ, ਠੀਕ ਆ। ਉੱਦਾਂ ਸਬਜ਼ੀਆਂ ਵੀ ਖਾ ਸਕਦੇ ਹੋ। ਸਬਜ਼ੀ ਤਾਂ ਆਪਾਂ ਨੂੰ ਵੱਧ ਤੋਂ ਵੱਧ ਖਾਣੀ ਚਾਹੀਦੀ ਹੈਗੀ, ਜਿਨ੍ਹਾਂ ਨੂੰ ਮਤਲਬ ਕਿ ਕਬਜ਼ ਦੀ ਪ੍ਰੋਬਲਮ ਆ ਹਨਾ, ਉਹਨਾਂ ਨੂੰ ਸਬਜ਼ੀ ਜ਼ਿਆਦਾ ਖਾਣੀ ਚਾਹੀਦੀ ਆ। ਤੇ ਇਹਦੇ ਵਿੱਚ ਤੁਸੀਂ ਰੋਟੀ ਨਹੀਂ ਖਾਣੀ, ਮਤਲਬ ਰੋਟੀ ਨੂੰ ਸਕਿਪ ਕਰ ਦਿਓ ਵੀ ਤੁਸੀਂ ਜਿਵੇਂ ਤੁਹਾਡਾ ਪੇਟ ਸਾਫ਼ ਹੋਇਆ, ਤੁਹਾਨੂੰ ਬਿਲਕੁਲ ਫਰੈਸ਼ ਤੁਸੀਂ ਹੋ ਗਏ, ਆਰਾਮ ਮਿਲ ਗਿਆ, ਤੁਸੀਂ ਮਤਲਬ ਕਿ ਉਹ ਨਾ ਖਾਓ ਰੋਟੀ ਚੌਲ ਵਗੈਰਾ ਵੀ। ਤੁਸੀਂ ਕਹੋ ਵੀ ਅਸੀਂ ਚੌਲ ਬਣਾ ਕੇ ਖਾ ਲਈਏ ਜੇ ਰੋਟੀ ਖਾ ਲਈਏ ਹਨਾ, ਹੈਵੀ ਚੀਜ਼ ਬਿਲਕੁਲ ਵੀ ਨਾ ਖਾਓ, ਤੁਸੀਂ ਹਲਕਾ ਖਾਓ ਜਿਸ ਵਿੱਚ ਹਰੀਆਂ ਸਬਜ਼ੀਆਂ ਮੈਂ ਦੱਸਿਆ ਹਨਾ। ਤੇ ਇਹਦੇ ਵਿੱਚ ਜਿਵੇਂ ਸੈਲਡ ਹੋ ਸਕਦਾ ਨਾ, ਸੈਲਡ ਤੁਸੀਂ ਲੈ ਸਕਦੇ ਹੋ, ਸੈਲਡ ਦੇ ਕੋਈ ਵੀ ਸੈਲਡ ਲੈ ਲਓ, ਠੀਕ ਹੈ ਜੀ। ਜਿਵੇਂ ਦਹੀਂ ਹੋ ਗਿਆ, ਦੁੱਧ ਹੋ ਗਿਆ, ਇਹ ਤੁਸੀਂ ਫੈਟ ਵਾਲੀਆਂ ਚੀਜ਼ਾਂ ਲੈ ਸਕਦੇ, ਕਿਉਂਕਿ ਸਾਡੇ ਸਰੀਰ ਨੂੰ ਜਿਹੜੀ ਫੈਟ ਦੀ ਬਹੁਤ ਘਾਟ ਆ। ਸਾਨੂੰ ਇਹ ਹੁੰਦਾ ਵੀ ਜਿਹੜੀ ਫੈਟ ਵਾਲੀਆਂ ਚੀਜ਼ਾਂ ਨੇ ਉਹ ਸਾਡੇ ਸਰੀਰ ਨੂੰ ਨੁਕਸਾਨ ਕਰਦੀਆਂ ਨੇ, ਨਹੀਂ ਨੁਕਸਾਨ ਕਰਦੀਆਂ। ਜਿਹੜਾ ਮਤਲਬ ਫੈਟ, ਜਿੰਨੀ ਫੈਟ ਸਾਡੇ ਮਲ ਨੂੰ ਚਾਹੀਦੀ ਆ ਹਨਾ, ਉਹ ਫੈਟ ਆਪਾਂ ਲੈ ਹੀ ਨਹੀਂ ਰਹੇ ਹੈਗੇ। ਚਿਕਨਾਈ ਆਪਣੀ ਫੈਟ ਨੂੰ, ਮਲ ਨੂੰ ਮਤਲਬ ਕਿ ਜਿਹੜੀ ਚਿਕਨਾਈ ਉਹ ਨਹੀਂ ਮਿਲ ਰਹੀ ਹਨਾ। ਤੇ ਜੇ ਮਤਲਬ ਮਲ ਆ ਜਿਹੜਾ ਸਾਡੇ ਪੇਟ ਦੇ ਅੰਦਰ, ਉਹਨੂੰ ਚਿਕਨਾਈ ਮਿਲਣੀ ਬਹੁਤ ਜ਼ਰੂਰੀ ਆ, ਤਾਂ ਸਾਡਾ ਜਿਹੜਾ ਪੇਟ ਆ ਉਹ ਸਾਫ਼ ਨਹੀਂ ਹੁੰਦਾ, ਫਿਰ ਗੈਸ, ਅਫਾਰਾ, ਸਾਡਾ ਪੇਟ ਵੱਧਦਾ ਗਾ ਹਨਾ, ਮੋਟਾਪਾ ਵਧਣਾ ਜਿਹੜਾ ਸ਼ੁਰੂ ਹੋ ਜਾਂਦਾ, ਕਿਉਂਕਿ ਆਪਾਂ ਜ਼ਿਆਦਾਤਰ ਫਾਸਟ ਫੂਡ ਖਾਂਦੇ ਆਂਗੇ। ਆਮ ਜੀ ਗੱਲ ਹੋ ਗਈ ਇਹ ਤਾਂ, ਹੁਣ ਹਰ ਇੱਕ ਬੰਦਾ ਕਹਿ ਦਿੰਦਾ ਹਨਾ, ਕੋਈ ਰਿਸ਼ਤੇਦਾਰ ਆਇਆ ਤਾਂ ਬਾਜ਼ਾਰ ਦੇ ਵਿੱਚੋਂ ਲਓ ਜੀ ਸਮੋਸੇ ਫੜ ਲਿਓ, ਆ ਕੁਲਚੇ ਬਰਗਰ ਫੜ ਲਿਓ ਜਾਂ ਪੀਜ਼ਾ ਵਗੈਰਾ ਫੜ ਲਿਓ ਹਨਾ। ਇਹੀ ਚੀਜ਼ਾਂ ਸਾਡੇ ਸਰੀਰ ਨੂੰ ਨੁਕਸਾਨ ਕਰਦੀਆਂ ਨੇ, ਖਾਸ ਕਰਕੇ ਸਰੀਰ ਸਾਰਾ ਪੇਟ ਦੇ ਨਾਲ ਹੀ ਆ। ਕਹਿੰਦੇ ਹੁੰਦੇ ਨੇ ਸਰੀਰ ਆ ਜਿਹੜਾ ਇਹ ਆਪਣਾ ਮੰਦਰ ਆ, ਹੱਥ ਨੇ ਜਿਹੜੇ ਇਹਦੀ ਸਫਾਈ ਕਰਨ ਲਈ ਨੇ, ਠੀਕ ਆ ਜੀ। ਉਹੀ ਗੱਲ ਆ ਗਈ ਬਸ, ਜਦੋਂ ਆਪਣਾ ਖਾਣਾ ਪੀਣਾ ਨਹੀਂ ਹੈਗਾ ਸਹੀ, ਫਿਰ ਆਪਣਾ ਜਿਹੜਾ ਪੇਟ ਆ ਉਹ ਵਧਣਾ ਸ਼ੁਰੂ ਹੋ ਜਾਂਦਾ ਗਾ। ਤੇ ਤੁਸੀਂ ਇਹਦੇ ਵਿੱਚ ਕੀ ਕਰਨਾ, ਤੁਸੀਂ ਜਦੋਂ ਤੁਹਾਨੂੰ ਤੇਜ਼ ਭੁੱਖ ਲੱਗੀ, ਮੈਂ ਜਿਵੇਂ ਦੱਸਿਆ ਸੈਲਡ ਵਗੈਰਾ ਹੋ ਗਿਆ ਹਨਾ, ਹਰੀਆਂ ਸਬਜ਼ੀਆਂ ਹੋ ਗਈਆਂ, ਦਹੀਂ ਹੋ ਗਿਆ, ਦੁੱਧ ਹੋ ਗਿਆ ਹਨਾ, ਇਹਦੇ ਵਿੱਚ ਤੁਸੀਂ ਇਹ ਚੀਜ਼ਾਂ ਲੈ ਸਕਦੇ ਹੋ, ਫੈਟ ਵਾਲੀਆਂ ਚੀਜ਼ਾਂ ਵੀ ਲੈ ਸਕਦੇ ਹੋ। ਤੇ ਉਸ ਤੋਂ ਬਾਅਦ ਤੁਸੀਂ ਖਿਚੜੀ ਬਣਾ ਲਓ ਹਨਾ, ਖਿਚੜੀ ਬਣਾ ਲਓ, ਹਲਕੀ ਜਿਹੀ ਖਿਚੜੀ ਬਣਾ ਲਓ ਜਾਂ ਕੁਛ ਵੀ ਨਾ ਤੁਸੀਂ ਲਓ, ਹਲਕੀ ਜਿਹੀ ਖਿਚੜੀ ਬਣਾ ਲਓ, ਘੀ ਪਾ ਕੇ ਤੁਸੀਂ ਉਹ ਖਾ ਲਓ, ਠੀਕ ਹੈ ਜੀ। ਇਸ ਤਰ੍ਹਾਂ ਖਾਓ ਤੁਸੀਂ। ਤੇ ਇਹਦੇ ਵਿੱਚ ਜਦੋਂ ਆਪਾਂ ਪਾਣੀ ਪੀ ਲਿਆ, ਬਿਲਕੁਲ ਵੀ ਨਾ ਚਾਹ, ਨਾ ਪਾਣੀ, ਨਾ ਦੁੱਧ, ਕੌਫੀ, ਕੁਛ ਨਹੀਂ ਲੈਣਾ। ਚਾਰ ਘੰਟੇ ਤੁਹਾਨੂੰ ਜਿਵੇਂ ਲੱਗਦੇ ਨੇ, ਦੋ ਘੰਟੇ ਲੱਗਦੇ ਨੇ, ਚਾਹੇ ਤਿੰਨ ਲੱਗਦੇ ਨੇ, ਚਾਰ ਲੱਗਦੇ ਨੇ ਹਨਾ। ਤੇ ਜੇਕਰ ਤੁਹਾਡੇ ਪੇਟ ਦੇ ਵਿੱਚ ਜਦੋਂ ਵੀ ਗੁੜ ਗੁੜ ਜੀ ਹੁੰਦੀ ਆ, ਉਹਨੂੰ ਆਪਣਾ ਕੰਮ ਕਰਨ ਦਿਓ। ਜਿਵੇਂ ਪਹਿਲਾਂ ਵੀ ਮੈਂ ਦੱਸਿਆ, ਉਹਨੂੰ ਆਪਣਾ ਕੰਮ ਕਰਨ ਦਿਓ, ਬਿਲਕੁਲ ਵੀ ਨਾ ਘਬਰਾਓ। ਜੇ ਤੁਹਾਨੂੰ ਦਿੱਕਤ ਲੱਗਦੀ ਹੈ ਵੀ ਖੜਨ ਬੈਠਣ ਦੇ ਵਿੱਚ ਦਿੱਕਤ ਲੱਗਦੀ ਹੈ ਤੁਹਾਨੂੰ ਹਨਾ, ਤਾਂ ਤੁਸੀਂ ਆਪਣੇ ਪੇਟ ਨੂੰ ਐਦਾਂ ਐਦਾਂ ਕਰੋ, ਸੱਜੇ ਹੱਥ ਨਾਲ ਐਵੇਂ ਐਵੇਂ ਕਰੋ, ਠੀਕ ਆ। ਜੇ ਤੁਹਾਡੇ ਤੋਂ ਬੈਠਿਆ ਨਹੀਂ ਜਾਂਦਾ, ਖੜਿਆ ਨਹੀਂ ਜਾਂਦਾ, ਫਿਰ ਤੁਸੀਂ ਸੱਜੀ ਸਾਈਡ, ਠੀਕ ਆ ਜੀ, ਇਦਾਂ ਹੱਥ ਰੱਖ ਕੇ ਜਿਹੜਾ ਆਹ ਵਾਲਾ ਹੱਥ ਹੈ ਇਹਨੂੰ ਆਪਣੇ ਪੇਟ ਤੇ ਇਦਾਂ ਇਦਾਂ ਕਰਨਾ, ਠੀਕ ਆ ਜੀ, ਐ ਟੇਢੇ ਪੈ ਜਾਓ, ਠੀਕ ਆ ਜੀ। ਕੁਛ ਵੀ ਨਹੀਂ ਹੁੰਦਾ, ਘਬਰਾਓ ਨਾ। ਦੋ ਵਾਰ ਜਾਓ, ਤਿੰਨ ਵਾਰ ਜਾਓ, ਚਾਰ ਵਾਰ ਜਾਓ, ਫਲੱਸ਼ ਆਊਟ ਕਰੋ ਤੇ ਜਦੋਂ ਤੁਸੀਂ ਫਰੈਸ਼ ਹੋ ਗਏ, ਬਿਲਕੁਲ ਫਰੈਸ਼ ਹੋ ਗਏ, ਭੁੱਖ ਲੱਗੀ, ਫੇਰ ਹੀ ਤੁਸੀਂ ਖਾਇਓ ਕੁਛ, ਠੀਕ ਆ ਜੀ। ਜਿਨ੍ਹਾਂ ਦਾ ਜ਼ਿਆਦਾ ਬੀਪੀ ਲੋ ਹਾਈ ਰਹਿੰਦਾ, ਠੀਕ ਹੈ ਜੀ, ਉਹਨਾਂ ਲਈ ਥੋੜਾ ਜਿਹਾ ਨੁਕਸਾਨ ਹੈਗਾ ਇਹਦੇ ਲਈ। ਜਿਹੜਾ ਇਹ ਬਲੈਕ ਜਿਹੜਾ ਜਾਣੀ ਕਿ ਬਲੈਕ ਕਾਲਾ ਲੂਣ ਹੁੰਦਾ ਨਾ, ਇਹਦੇ ਵਿੱਚ ਸੋਡੀਅਮ ਬਹੁਤ ਘੱਟ ਹੁੰਦਾ ਆਮ ਨੂਣ ਦੇ ਲੂਣ ਦੇ ਨਾਲੋਂ। ਮੈਨੂੰ ਨੂਣ ਕਹਿਣ ਦੀ ਆਦਤ ਆ ਤੇ ਵੈਸੇ ਲੂਣ ਹੁੰਦਾ ਤੇ ਬਹੁਤ ਜ਼ਿਆਦਾ ਘੱਟ, ਇਹਦੇ ਵਿੱਚ ਸੋਡੀਅਮ ਬਹੁਤ ਜ਼ਿਆਦਾ ਘੱਟ ਹੁੰਦਾ ਆਮ ਲੂਣ ਦੇ ਨਾਲੋਂ, ਠੀਕ ਆ ਜੀ। ਇਹ ਨੁਕਸਾਨ ਨਹੀਂ ਕਰਦਾ ਹੈਗਾ। ਤੁਸੀਂ ਦੇਖਿਆ ਆਮ ਜਿਵੇਂ ਚੂਰਨ, ਜੋ ਵੀ ਚੂਰਨ ਆਪਾਂ ਘਰ ਦੇ ਵਿੱਚ ਵੀ ਬਣਾਉਣੇ, ਉਹਦੇ ਵਿੱਚ ਆਪਾਂ ਕਾਲਾ ਲੂਣ ਜ਼ਰੂਰ ਪਾਉਣੇ ਹੁੰਦੇ ਆ, ਹਨਾ, ਠੀਕ ਆ ਜੀ। ਤੇ ਚਲੋ ਜੀ, ਤੁਸੀਂ ਇਹ ਵਰਤ ਕੇ ਦੇਖੋ ਤਰੀਕਾ, ਤੁਹਾਡਾ ਪੇਟ ਆ ਜਿਹੜਾ ਬਿਲਕੁਲ ਅੰਦਰ ਚਲਿਆ ਜਾਊਗਾ, ਠੀਕ ਆ ਜੀ। ਬੈਲੀ ਫੈਟ ਤੁਹਾਡਾ ਬਿਲਕੁਲ ਘਟ ਜਾਊਗਾ, ਪੇਟ ਤੁਹਾਡਾ ਨਾਲ ਲੱਗ ਜਾਊਗਾ। ਤੇ ਹਫਤੇ ਵਿੱਚ ਇੱਕ ਵਾਰ ਕਰਨਾ ਪਲੀਜ਼। ਹੁਣ ਵੀਡੀਓ ਧਿਆਨ ਨਾਲ ਦੇਖ ਲਿਓ, ਪੂਰਾ ਦੇਖ ਲਿਓ, ਸਕਿਪ ਨਾ ਕਰਿਓ, ਫਿਰ ਤੁਹਾਨੂੰ ਸਮਝ ਨਹੀਂ ਆਉਣੀ ਹੈਗੀ, ਠੀਕ ਆ ਜੀ। ਫਿਰ ਤੁਸੀਂ ਕਮੈਂਟ ਕਰੋਗੇ, ਠੀਕ ਆ ਜੀ। ਕਈ ਵਾਰ ਮੇਰੇ ਕੋਲ ਟਾਈਮ ਹੁੰਦਾ, ਕਈ ਵਾਰ ਨਹੀਂ ਹੁੰਦਾ ਹਨਾ ਟਾਈਮ, ਫਿਰ ਤੁਸੀਂ ਕਹੋਗੇ ਸਾਡੇ ਕਮੈਂਟ ਦਾ ਰਿਪਲਾਈ ਨਹੀਂ ਦਿੱਤਾ, ਠੀਕ ਆ ਜੀ। ਇਹ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ। ਤੇ ਚਲੋ ਜੀ, ਫਿਰ ਤੁਸੀਂ ਆਪਣਾ ਪੇਟ ਸਾਫ਼ ਕਰੋ, ਆਪਣੇ ਪੇਟ ਨੂੰ ਅੰਦਰ ਕਰੋ, ਠੀਕ ਆ ਜੀ। ਮਿਲਦੇ ਹਾਂ ਕੱਲ ਨੂੰ ਵਧੀਆ ਬਲੌਗ ਦੇ ਨਾਲ, ਤਦ ਤੱਕ ਦੇ ਲਈ sat sri akal. ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ ਜੀ, ਖੁਸ਼ਹਾਲ ਰਹੋ। Bye bye, take care.